ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅਤੇ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਲਗਾਤਾਰ ਹੈ ਨਾ ਆਪਣੇ 4-5 ਦਿਨ ਤੋਂ ਲਗਾਤਾਰ ਬਹੁਤ ਭਾਰੀ ਮੀਂਹ ਪੈ ਰਿਹਾ ਅਤੇ ਪੰਜਾਬ ਦੇ ਵਿੱਚ ਖਾਸ ਕਰ ਮਤਲਬ ਲਗਭਗ ਸਾਰੇ ਕਿਤੇ ਪੈ ਰਿਹਾ, ਪਰ ਵੱਧ ਪੰਜਾਬ ਦੇ ਵਿੱਚ ਆਹ 2-3 ਸਾਲ ਹੋ ਗਏ ਲਗਾਤਾਰ ਹੜ੍ਹ ਦੀ ਮਾਰ ਪੈ ਜਾਂਦੀ ਆ ਹੈ ਨਾ। ਅਤੇ ਬਈ ਗੱਲ ਇੱਦਾਂ ਵੀਰੇ, ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਹੈ ਨਾ, ਆਪਣਾ ਪੰਜਾਬ ਅਤੇ ਵੈਸੇ ਤਾਂ ਭਾਰਤ ਸਾਰੇ ਆਪਣੇ ਹੀ ਨੇ, ਪਰ ਖਾਸ ਕਰ ਪੰਜਾਬ ਜਿੱਥੇ ਆਪਾਂ ਨਾ ਰਹਿੰਦੇ ਹਾਂ, ਜਿੱਥੇ ਆਪਾਂ ਜਿਹੜਾ ਏਰੀਆ ਦੇਖਿਆ, ਜਿੱਥੇ ਆਪਾਂ ਲੋਕਾਂ ਦੇ ਵਿੱਚ ਵਿਚਰੇ ਹਾਂ ਵੀਰੇ, ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ। ਅਤੇ ਆਪਾਂ ਤਾਂ ਅਰਦਾਸ ਕਰਦੇ ਹਾਂ, ਹੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਪੰਜਾਬ 'ਤੇ ਮਿਹਰ ਭਰਿਆ ਹੱਥ ਰੱਖਿਓ। ਪੰਜਾਬ 'ਤੇ ਬਹੁਤ ਮੁਸੀਬਤਾਂ ਆਈਆਂ ਪਹਿਲਾਂ ਹੀ ਹੈ ਨਾ, ਅਤੇ ਗਰੀਬ ਨੇ ਵਿਚਾਰੇ ਸਾਡੇ ਵਰਗੇ, ਅਤੇ ਬਹੁਤ ਔਖਾ ਸਾਰਿਆਂ ਦਾ ਵੀਰ। ਲੋਨ ਤਾਂ ਲੋਕਾਂ ਤੋਂ ਪਹਿਲਾਂ ਨਹੀਂ ਉਤਰਦੇ, ਅਤੇ ਜੋ ਮਤਲਬ ਸਾਧਨ ਲੋਕ ਬਣਾਉਂਦੇ ਨੇ ਹੈ ਨਾ, ਉਹ ਵੀ ਹੁਣ ਡੁੱਬ ਰਹੇ ਨੇ, ਅਤੇ ਹਜੇ ਵੀ ਹੋਰ ਵੀ ਹਾਲਾਤ ਮਾੜੇ ਹੋਣ ਦੇ ਸੰਕੇਤ ਨੇ। ਪਾੜ ਪੈ ਰਹੇ ਨੇ ਦਰਿਆਵਾਂ ਨੂੰ ਅਤੇ ਨਦੀਆਂ ਨੂੰ, ਬੰਨ੍ਹ ਕੱਚੇ ਸੀਗੇ, ਓਵਰਫਲੋ ਹੋਣ ਕਰਕੇ ਟੁੱਟ ਗਏ ਨੇ, ਖੇਤਾਂ ਦੇ ਵਿੱਚ ਫਸਲਾਂ ਖਰਾਬ ਹੋ ਗਈਆਂ। ਪਰ ਧੰਨ ਨੇ ਵੀਰੇ ਪੰਜਾਬੀ, ਹੌਸਲਾ ਨਹੀਂ ਹਾਰਦੇ। ਅਤੇ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਨਾਲੇ ਇੱਕ ਗੱਲ ਹੋਰ, ਅਤੇ ਚਲੋ ਜਿੰਨੇ ਵੀ ਮੇਰੇ ਹਾਂਜੀ ਵੀਰ, ਆਹ ਦੇਖ ਲਓ ਆਪਣਾ ਰੰਗਲਾ ਪੰਜਾਬ ਹੈ ਨਾ, ਪਾਣੀ ਪਾਣੀ ਹੋਇਆ ਪਿਆ ਸਾਰਾ। ਆਹ ਦੇਖੋ ਵੀਰ ਹੈ ਨਾ, ਅਤੇ ਕਿੱਦਾਂ ਯਾਰ ਇੱਦਾਂ ਦਾ ਪੰਜਾਬ ਨਹੀਂ ਸੀ ਆਪਣਾ, ਸੋਨੇ ਦੀ ਚਿੜੀ ਸੀ। 2-3 ਸਾਲਾਂ ਤੋਂ ਫਿਰ ਹੁਣ ਬਾਰਿਸ਼ ਕਰਕੇ ਡੁੱਬ ਰਿਹਾ। ਅਤੇ ਕਿਆ ਯਾਰ, ਆਹ ਦੇਖੋ ਵੀਰੇ ਪਰ ਹਾਲਾਤ।
ਧੰਨ ਗੁਰੂ, ਧੰਨ ਗੁਰੂ ਪਿਆਰੇ, ਤਗੜੇ ਹੋ ਜਵਾਨੋ, ਪਾਣੀ ਦਾ ਮਿੱਟੀ ਪੱਕੀ ਆ ਜਵਾਨੋ। ਧੰਨ ਗੁਰੂ ਮਹਾਰਾਜ ਸੱਚਾ ਪਾਤਸ਼ਾਹ ਕਿਰਪਾ ਕਰਦੇ ਮਹਾਰਾਜ ਜੀ। ਮਿਹਨਤ ਬੜੀ ਕੀਤੀ ਸੱਚੇ ਪਾਤਸ਼ਾਹ, ਮਿਹਨਤ ਬੜੀ ਕੀਤੀ ਮੇਰੇ ਵੀਰੋ ਭਰਾਵੋ, ਬਹੁਤ ਮਿਹਨਤ ਕੀਤੀ ਹੈ। ਇਹ ਬੰਨ 26 ਦਿਨ ਤੱਕ ਚੱਲਿਆ ਹੈ। ਤਾਂ ਸੁੱਟੋ ਉੱਤੇ, ਇਹਦਾ ਕਿਨਾਰੀ ਤੇ ਲਾ ਦਿਓ। ਉਹ ਭੱਜੋ ਸੋਨਿਓ, ਤਗੜੇ ਹੋ ਜਾਓ, ਬੱਲੇ।
ਬੱਲੇ ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੁਛ ਨਹੀਂ ਹੁੰਦਾ ਜੱਟੋ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਵਾਹਿਗੁਰੂ ਵੀਰੇ,
ਜਗਾਰੇ ਛੱਡੀ ਜਾਓ, ਇਹ ਟੁੱਟਦਾ ਨਹੀਂ।
ਡਰ ਲੱਗਦਾ
ਇੱਧਰ ਲਾ ਛੱਪੇ ਯਾਰ, ਜਗਾਰੇ ਛੱਡੀ ਜਾਓ, ਟੁੱਟਦਾ ਨਹੀਂ, ਇਹ ਟੁੱਟਦਾ ਨਹੀਂ। ਜਗਾਰੇ ਛੱਡੀ ਜਾਓ, ਬੜੀ ਮਹਾਰਾਜ ਦੀ ਕਿਰਪਾ ਇਹਦੇ ਤੇ। ਇਹਨੂੰ ਜਗਾਰੇ ਦਾ ਜਗਾਰਾ ਲਾਈ ਜਾਓ, ਬੰਨ ਨਹੀਂ ਟੁੱਟਦਾ।
ਤੇ ਵੀਰੇ ਹੋਰ ਵੀ ਵੀਡੀਓ ਨੇ ਤੁਹਾਨੂੰ ਮੈਂ ਦਿਖਾ ਰਿਹਾ ਵੀ ਆਹ ਦੇਖ ਲਓ, ਪਿੰਡ ਹੀਰੋ ਕਲਾਂ ਵਿੱਚ ਆਇਆ ਹੜ੍ਹ।
ਹਾਂਜੀ, ਆਹ ਦੇਖੋ ਵਿਚਾਰਿਆਂ ਦਾ ਘਰ ਡੁੱਬ ਗਿਆ ਤੇ ਸਮਾਨ ਸਮੂਨ ਵੀ ਚੱਕ ਕੇ ਬਾਹਰੇ ਕੱਢੀ ਜਾ ਰਿਹਾ। ਤੇ ਕੀ ਕਰਨ, ਕਿਉਂਕਿ ਕਣਕ ਕੁਣਕ ਵੀ ਭਿੱਜ ਗਈ, ਬਿਸਤਰੇ ਜੋ ਕੁਛ ਨਿਕਲ ਰਿਹਾ ਉਹਨਾਂ ਸਮਾਨ ਮੋਟਾ ਮੋਟਾ ਕੱਢੀ ਜਾਂਦੇ ਆ। ਤੇ ਇਹ ਵੀ ਦੇ ਬਹੁਤ ਜ਼ਿਆਦੇ ਮਾੜੇ ਹਾਲਾਤ ਨੇਗੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਹੈਗਾ ਕਿੰਨੇ ਮਾੜੇ ਹਾਲਾਤ ਨੇ। ਸਾਰੇ ਘਰਾਂ 'ਚ ਪਾਣੀ ਵੜ ਗਿਆ, ਕਿਸੇ ਦਾ ਤੂੜੀ ਵਾਲਾ ਭਰ ਗਿਆ ਸਾਰਾ, ਕਿਸੇ ਦਾ ਕੁਛ। ਮੰਨ ਲਾ ਆਪਾਂ ਕਹਿੰਦੇ ਨਹੀਂ ਹੜ੍ਹ ਆ ਗਏ ਬਈ, ਹੜ੍ਹ ਤਾਂ ਆਏ ਹੋਏ ਨੇ ਡੰਗਰਾਂ ਦੇ ਭਾਅ ਦਾ। ਆ ਬੈਠੇ ਨੇ ਭੁੱਖੇ ਧਿਆਏ ਤੇ ਮਾਲਕ ਇਹਨਾਂ ਦੇ ਮਿੱਟੀ ਪੱਟ ਪੱਟ ਕੇ
ਓਏ ਹੋਏ ਹੋਏ, ਕਿੱਥੇ ਸੀਗਾ ਬਾਈ ਇਹ?
ਉਹਨਾਂ ਸਮਾਨ ਮੋਟਾ ਮੋਟਾ ਕੱਢੀ ਜਾਂਦੇ ਆ। ਤੇ ਇਹ ਵੀ ਦੇ ਬਹੁਤ ਜ਼ਿਆਦੇ ਮਾੜੇ ਹਾਲਾਤ
ਕਿੱਥੇ ਸੀਗਾ ਬਾਈ ਨੇ ਵੀ ਭਾਈ, ਕਿੱਥੇ ਸੀਗਾ ਬਾਈ?
ਨਹੀਂ ਸਕਦਾ ਹੈਗਾ ਕਿੰਨੇ ਮਾੜੇ ਹਾਲਾਤ ਨੇ। ਸਾਰੇ ਘਰਾਂ 'ਚ ਪਾਣੀ ਵੜ ਗਿਆ, ਕਿਸੇ ਦਾ ਤੂੜੀ ਵਾਲਾ ਭਰ ਗਿਆ ਸਾਰਾ, ਕਿਸੇ ਦਾ ਕੁਛ। ਮੰਨ ਲਾ ਆਪਾਂ ਕਹਿੰਦੇ ਨਹੀਂ ਹੜ੍ਹ ਆ ਗਏ ਬਈ, ਹੜ੍ਹ ਤਾਂ ਆਏ ਹੋਏ ਨੇ ਡੰਗਰਾਂ ਦੇ ਭਾਅ ਦਾ।
ਆਏ ਹਾਏ,
ਆ ਬੈਠੇ ਨੇ ਭੁੱਖੇ ਧਿਆਏ ਤੇ ਮਾਲਕ ਇਹਨਾਂ ਦੇ ਮਿੱਟੀ ਪੱਟ ਪੱਟ ਕੇ ਬੰਨ ਲਾਉਣ ਦੀ ਤਿਆਰੀ 'ਚ ਨੇ ਵੀ ਜੇ ਬੰਨ ਲਾ ਕੇ ਹੀ ਪਾਣੀ ਰੁਕ ਜੇ। ਇਹ ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ।
ਬਹੁਤ ਵੀਰੇ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ ਪੰਜਾਬ ਦੇ ਇਸ ਟਾਈਮ। ਅਤੇ ਕਿੱਥੇ ਤੁਹਾਨੂੰ ਹੋਰ ਦਿਖਾਉਂਦਾ ਇੱਕ ਵੀਡੀਓ ਵੀਰੇ ਮੈਂ, ਬਾਹਲੀ ਖਤਰਨਾਕ ਆ, ਮੈਂ ਤਾਂ ਡਰ ਗਿਆ ਸੀਗਾ ਦੇਖ ਕੇ ਯਾਰ। ਦੇਖੋ ਵੀਰੇ ਕਿੰਨਾ ਕਿੰਨਾ ਪਾਣੀ ਚੜ੍ਹਿਆ ਹੋਇਆ ਡੰਗਰ ਪਸ਼ੂਆਂ ਦੀ, ਫਿਰ ਵੀ ਚਲੋ ਉੱਚੇ ਹੋਣਗੇ ਘਰ ਥੋੜ੍ਹੇ ਬਹੁਤ। ਲੱਗਦਾ ਯਾਰ ਵੀ ਆਪਣੀ ਉਪਜਾਊ ਧਰਤੀ ਹੈ ਨਾ ਭਾਈ, ਸਿਰਾ ਐਨ ਦਲੇਰ ਨੇ ਬੰਦੇ ਜਿਹੜੇ ਖੜ੍ਹੇ ਆ। ਆਹ ਦੇਖੋ ਵੀਰੇ ਦੁਕਾਨਾਂ ਵਾਲੇ ਦੇ ਹਾਲਾਤ ਹੈ ਨਾ, ਵਿਚਾਰੇ ਆਪਣੇ ਵੀਰ ਭਰਾ ਜਿੱਥੋਂ ਆਪਾਂ ਦੁਕਾਨ, ਕਾਰੋਬਾਰੀ ਬੰਦੇ ਨੇ ਜਿਹੜੇ।
इतना पानी आ रहा है एक बार, और ये तो हमारे टेंट के पैसे यहाँ जाते हैं 3 साल पानी आ गया, टेंट पूरा बंद पड़े और इतना नुकसान हो चुका है, देखो कितना पानी आ गया, सामान सारा गिल्ला हो चुका है और इसकी भरपाई कौन करेगा?
ਇਹ ਸਾਰਾ ਹੀ ਕੁਝ ਤਬਾਹ ਹੋ ਗਿਆ ਯਾਰ। ਪਾਣੀ ਨੇ ਛੱਡਣਾ ਥੋੜ੍ਹੀ ਹੈ, ਪਾਣੀ ਥੋੜ੍ਹੀ ਬਖਸ਼ਦਾ ਯਾਰ। ਆਪਾਂ ਹੋਰ ਦਿਖਾਉਂਦੇ ਹਾਂ, ਇੱਕ ਹੋਰ ਵੀਡੀਓ ਸੀਗੀ ਯਾਰ ਤੁਹਾਨੂੰ ਸ਼ਾਇਦ। ਆਹ ਦੇਖੋ ਵੀਰੇ, ਆਹ ਪਹਾੜ ਪਿਆ ਨਾ, ਅਤੇ ਇਹ ਪਾੜ ਪੈਣ ਨਾਲ ਹੀ ਵਾਟਰ ਮਤਲਬ ਫਲੱਡ ਆ ਜੋ ਮਤਲਬ ਕਹਿੰਦੇ ਨੇ ਹੜ੍ਹ ਆ, ਉਹ ਵੜਿਆ ਗਾ, ਮਤਲਬ ਪਿੰਡਾਂ 'ਚ ਵੜਿਆ ਉਹ ਲੋਕਲ। ਇੱਕ ਆਹ ਪੁਲ ਟੁੱਟ ਗਿਆ ਵੀਰੇ, ਆਹ ਪੁਲ ਦੇਖ ਲਓ ਬਣਿਆ ਹੋਇਆ ਪੁਲ ਹੀ ਚੱਕਤਾ, ਪਿੱਲਰ ਹਿਲਾ ਕੇ ਰੱਖਤੇ, ਪਿੱਲਰ ਦਬ ਗਏ ਥੱਲੇ ਨੂੰ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਜੋ ਮਦਦ ਪਹੁੰਚਾਉਣ ਵਾਸਤੇ ਰਸਤਾ ਬਣਿਆ ਉਹ ਵੀ ਜਾ ਰਿਹਾ ਹੁਣ ਤਾਂ। ਬਾਬਾ ਜੀ ਮਿਹਰ ਕਰਿਓ ਪੰਜਾਬ 'ਤੇ। ਸਾਰਿਆਂ ਤੋਂ ਵੀਰੇ ਦਿਲ ਦਹਿਲਾਊ ਖਬਰ ਹੈ ਨਾ ਜੋ ਆਹ ਤੁਹਾਨੂੰ ਦਿਖਾ ਰਿਹਾ ਮੈਂ, ਦੇਖੋ ਵੀਰੇ। ਹਾਏ ਹਾਏ, ਬੱਲੇ ਬੱਲੇ ਬੱਲੇ। ਚਲੋ ਹਾਂਜੀ ਬਾਈ, ਆਪਾਂ ਹਾਲਾਤ ਤਾਂ ਦੇਖ ਹੀ ਲਏ ਨੇ ਪੰਜਾਬ ਦੇ, ਅਤੇ ਜੋ ਬੰਦੇ ਹੈਗੇ ਨੇ ਬਾਈ ਗੁੰਜਾਇਸ਼ ਦੇ ਵਿੱਚ ਜਾਂ ਪਾਵਰ ਦੇ ਵਿੱਚ, ਜ਼ਰੂਰ ਬਾਈ ਆਪਣਾ ਕਰਿਓ, ਕਰ ਰਹੇ ਨੇ ਵੈਸੇ ਤਾਂ। ਠੀਕ ਹੈ ਵੀਰ, ਧੰਨਵਾਦ।